ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਯੂਟਿਊਬ ਚੈਨਲ ਤੇ ਇੰਸਟਾਗ੍ਰਾਮ ਪੇਜ sell in punjabi ਤੇ। ਕਿਸੇ ਵੀ ਤਰ੍ਹਾਂ ਦੀ ਫਰੀ ਐਡ ਕਰਵਾਉਣ ਲਈ ਮੇਰੇ ਇਸ WhatsApp number ਤੇ ਸੰਪਰਕ ਕਰੋ, ਤੁਹਾਡੀ ਐਡ ਫ੍ਰੀ ਕੀਤੀ ਜਾਵੇਗੀ। ਦੋਸਤੋ, 60 ਫਾਰਮਟਰੈਕ ਟਰੈਕਟਰ ਵਿਕਾਊ ਆ। ਮਾਡਲ ਆ 2013, ਫਸਟ ਓਨਰ ਆ। ਅਗਲੇ ਟਾਇਰ ਆ 70% ਤੇ ਪਿਛਲੇ ਟਾਇਰ ਨਵੇਂ ਆ। ਸਿਰਫ ਵਹਾਈ ਵਿੱਚ ਚੱਲਿਆ ਆ। ਡਿਮਾਂਡ ਆ ਵੀਰ ਦੀ 4,60,000 ਰੁਪਏ। ਟਾਈਮ ਤੇ ਮਾਣ ਤਾਣ ਵੀ ਹੋ ਜਾਊਗਾ। ਏਰੀਆ ਆ ਬੱਛੋਆਣਾ, ਬੁਢਲਾਡੇ ਦੇ ਕੋਲ ਆ, ਜ਼ਿਲ੍ਹਾ ਮਾਨਸਾ। ਜ਼ਿਆਦਾ ਜਾਣਕਾਰੀ ਲਈ ਸੰਪਰਕ ਕਰੋ 94178 16452, 94178 16452।